ਧੰਨ ਧੰਨ ਗੁੱਗਾ ਜਾਹਰ ਪੀਰ ਜੀ ਨੂੰ ਸਮਰਪਿਤ 28ਵਾਂ ਛਿੰਝ ਮੇਲਾ ਪਿੰਡ ਬਖਲੌਰ ਦੀ ਧਰਤੀ ਤੇ ਸਮੂਹ ਸੇਵਾਦਾਰ ਗੁੱਗਾ ਜਾਹਰ ਪੀਰ, ਗ੍ਰਾਮ ਪੰਚਾਇਤ, NRI ਵੀਰ ਰਾਣਾ ਗੁਰਦੀਪ ਸਿੰਘ ਚੇਅਰਮੈਨ ਤੇ ਪ੍ਰਧਾਨ ਮਨੋਹਰ ਸਿੰਘ ਬੱਬੀ ਜੀ ਦੀ ਪ੍ਰਧਾਨਗੀ ਹੇਠ ਬੜੀ ਹੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ। ਸਮੂਹ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਛਿੰਝ ਮੇਲੇ ਵਿੱਚ ਪਹੁੰਚ ਕੇ ਰੌਣਕਾਂ ਨੂੰ ਵਧਾਓ ਜੀ। ਧੰਨਵਾਦ।
ਧੰਨ ਧੰਨ ਗੁੱਗਾ ਜਾਹਰ ਪੀਰ ਜੀ ਨੂੰ ਸਮਰਪਿਤ ਪਿੰਡ ਬਖਲੌਰ ਵਿਖੇ ਛਿੰਝ ਮੇਲਾ ਮਿਤੀ 28 ਅਗਸਤ ਨੂੰ ਕਰਵਾਇਆ ਜਾ ਰਿਹਾ ਹੈ। ਇਹ ਮੇਲਾ ਧੰਨ ਧੰਨ ਗੁੱਗਾ ਜਾਹਰ ਪੀਰ ਜੀ ਦੇ ਸੇਵਾਦਾਰ ਮੰਡਲੀ, ਗ੍ਰਾਮ ਪੰਚਾਇਤ ਬਖਲੌਰ, NRI ਸੰਗਤਾਂ ਅਤੇ ਸਮੂਹ ਨਗਰ ਦੇ ਸਹਿਯੋਗ ਨਾਲ ਮਨਾਇਆ ਜਾ ਰਿਹਾ ਹੈ। ਇਸ ਛਿੰਝ ਮੇਲੇ ਵਿੱਚ ਪਹਿਲਵਾਨ ਮਹਿੰਦਰ ਗਾਇਕਵਾੜ ਮਹਾਰਾਸ਼ਟਰ, ਪ੍ਰਿਤਪਾਲ ਫਗਵਾੜਾ, ਅਜੇ ਵਰਣ, ਪ੍ਰਵੀਨ ਕੋਹਾਲੀ, ਪ੍ਰਦੀਪ ਸਪਲੈਂਡਰ, ਕਲਮਾ ਗੁੱਜਰ, ਲਵਪ੍ਰੀਤ ਖੰਨਾ, ਸੂਜਲ ਫਗਵਾੜਾ, ਵੱਡਾ ਜੱਸਾ ਬਾੜੋਵਾਲ, ਬੌਬੀ ਬਾੜੋਵਾਲ, ਨਦੀਮ ਬਾਬਾ ਫਲਾਈ, ਅਵਨਾਇਕ ਮਾਲੋ ਮਜਾਰਾ ਪਹੁੰਚ ਰਹੇ ਹਨ। ਇਸ ਛਿੰਝ ਮੇਲੇ ਵਿੱਚ ਸੇਵਾ ਵਜੋਂ ਅਵਤਾਰ ਤਾਰਾ ਜਾਪਾਨ ਨੇ Alto car, Jugesh Bassi son of Sanjeev Kumar Bullet motorcycle, Mandeep son of Paramjit Splendor motorcycle, Sangram Singh son of Rana Jodhvir Singh Splendor motorcycle, Shiv Rana Shambhu son of Balram Rana Splendor motorcycle, Rana Soni Singh ਇੱਕ ਝੋਟੀ ਸੱਜਰ ਸੂਈ, ਪਵਨ ਕੁਮਾਰ ਸਨ ਆਫ ਰਾਣਾ ਹਰਮੀਤ ਸਿੰਘ 1 ਲੱਖ ਰੁਪਏ, ਧੀਰਜ ਜਿੰਦੂ ਪੁਰਤਗਾਲ ਸਨ ਆਫ ASI Mangat Ram 31,000 ਰੁਪਏ, ਬਲਵੀਰ ਚੁੰਬਰ USA ਲੱਖਾਂ ਰੁਪਏ ਖਰਚ ਕਰਕੇ ਗੁੱਗਾ ਜਾਹਰ ਪੀਰ ਦੇ ਦਰਬਾਰ ਨੂੰ ਸ਼ਿੰਗਾਰਿਆ। ਇਸ ਤੋਂ ਇਲਾਵਾ ਹੋਰ ਦਾਨੀ ਵੀਰਾਂ ਵੱਲੋਂ ਬਹੁਤ ਸਾਰਾ ਸਹਿਯੋਗ ਦਿੱਤਾ ਜਾ ਰਿਹਾ ਹੈ।
ਸਮੂਹ ਇਲਾਕਾ ਨਿਵਾਸੀ ਆਪ ਜੀ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਿੰਡ ਬਖਲੌਰ ਵਿਖੇ ਧੰਨ ਧੰਨ ਗੁੱਗਾ ਜਾਹਰ ਪੀਰ ਨੂੰ ਸਮਰਪਿਤ ਛਿੰਝ ਮੇਲਾ ਬੜੀ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਇਹ ਮੇਲਾ ਧੰਨ ਧੰਨ ਗੁੱਗਾ ਜਾਹਰ ਪੀਰ ਸੇਵਾਦਾਰ ਮੰਡਲੀ, ਸਮੂਹ ਸਾਧ ਸੰਗਤ ਪਿੰਡ ਬਖਲੌਰ, ਗ੍ਰਾਮ ਪੰਚਾਇਤ ਬਖਲੌਰ, NRI ਸੱਜਣ ਤੇ ਦਾਨੀ ਵੀਰਾਂ ਦੇ ਸਹਿਯੋਗ ਨਾਲ ਮਨਾਇਆ ਜਾ ਰਿਹਾ। ਇਸ ਵਿੱਚ ਬਹੁਤ ਹੀ ਉੱਚ ਕੋਟੀ ਦੇ ਪਹਿਲਵਾਨ ਆਪਣੀ ਕਲਾ ਦੇ ਜੌਹਰ ਦਿਖਾਲਣਗੇ, ਜਿਨ੍ਹਾਂ ਦੇ ਵਿੱਚ ਮਹਿੰਦਰ ਸਿੰਘ ਗਾਇਕਵਾੜ ਮਹਾਰਾਸ਼ਟਰ, ਪ੍ਰਿਤਪਾਲ ਫਗਵਾੜਾ, ਅਜੇ ਬਰਨ, ਸੰਦੀਪ ਸਪਲੈਂਡਰ, ਪ੍ਰਦੀਪ ਕੋਹਾਲੀ, ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਜਿਹੜੇ ਆ ਕਲਬਾ ਗੁੱਜਰ, ਸੂਜਨ ਫਗਵਾੜਾ, ਲਵਪ੍ਰੀਤ ਖੰਨਾ, ਵੱਡਾ ਜੱਸਾ ਬਾੜੋਵਾਲ, ਬੌਬੀ ਬਾੜੋਵਾਲ, ਨਦੀਮ ਬਾਬਾ ਪਲਾਹੀ, ਅਬਨਾਈ ਕਮਾਲੋ ਮਜਾਰਾ, ਇਹ ਪਹਿਲਵਾਨ ਪੁੱਜ ਰਹੇ ਨੇ। ਇਹਨਾਂ ਤੋਂ ਇਲਾਵਾ ਹੋਰ ਬਹੁਤ ਸਾਰੇ ਅਖਾੜਿਆਂ ਦੇ ਪਹਿਲਵਾਨ ਪੁੱਜਣਗੇ। ਇਸ ਛਿੰਝ ਮੇਲੇ ਵਿੱਚ ਜੋ ਬਹੁਤ ਹੀ ਦਿਲ ਖਿੱਚਵੇਂ ਇਨਾਮ ਦਿੱਤੇ ਜਾ ਰਹੇ ਆ, ਜਿਨ੍ਹਾਂ ਦੇ ਵਿੱਚ ਆਲਟੋ ਗੱਡੀ, ਉਸ ਤੋਂ ਇਲਾਵਾ ਬੁਲਟ ਮੋਟਰਸਾਈਕਲ, ਸਪਲੈਂਡਰ ਮੋਟਰਸਾਈਕਲ, ਝੋਟੀਆਂ, ਮੁੰਦੀਆਂ ਦੇ ਇਨਾਮ ਦਿੱਤੇ ਜਾਣਗੇ। ਇਹ ਦਾਨੀ ਵੀਰ ਜਿਹੜੇ ਆ, ਜਿਨ੍ਹਾਂ ਨੇ ਇਸ ਛਿੰਝ ਮੇਲੇ ਵਾਸਤੇ ਵੱਧ ਚੜ੍ਹ ਕੇ ਹਿੱਸਾ ਪਾਇਆ, ਉਹਨਾਂ ਦੇ ਵਿੱਚ ਸਾਡੇ ਕੋਲ ਬਹੁਤ ਹੀ ਸਤਿਕਾਰਯੋਗ ਅਵਤਾਰ ਤਾਰਾ ਜਪਾਨ ਸਪੁੱਤਰ ਬੰਤ ਰਾਮ ਜੀ, ਜਗੇਸ਼ ਬੱਸੀ ਪੁੱਤਰ ਸੰਜੀਵ ਕੁਮਾਰ, ਅਵਤਾਰ ਤਾਰਾ ਜਪਾਨ ਸਪੁੱਤਰ ਬੰਤ ਰਾਮ ਜੀ ਵੱਲੋਂ ਅਲਟੋ ਗੱਡੀ ਦਿੱਤੀ ਜਾ ਰਹੀ ਹੈ। ਬੱਸੀ ਪਰਿਵਾਰ ਵੱਲੋਂ ਬੁਲਟ ਮੋਟਰਸਾਈਕਲ, ਮਨਦੀਪ ਸਪੁੱਤਰ ਪਰਮਜੀਤ ਪੁੱਟਾ, ਉਹਨਾਂ ਵੱਲੋਂ ਮੋਟਰਸਾਈਕਲ, ਇੱਕ ਗੁਪਤ ਝੋਟੀ, ਰਾਣਾ ਸੋਨੀ ਵੱਲੋਂ ਇੱਕ ਝੋਟੀ, ਰਾਣਾ ਯੁੱਧਵੀਰ ਉਹਨਾਂ ਵੱਲੋਂ ਵੀ ਇੱਕ ਸਪਲੈਂਡਰ ਮੋਟਰਸਾਈਕਲ, ਸ਼ਿਵ ਰਾਣਾ ਸ਼ੰਭੂ ਸਪੁੱਤਰ ਬਲਰਾਮ ਰਾਣਾ ਉਹਨਾਂ ਵੱਲੋਂ ਵੀ ਇੱਕ ਸਪਲੈਂਡਰ ਮੋਟਰਸਾਈਕਲ, ਪਵਨ ਕੁਮਾਰ ਸਪੁੱਤਰ ਹਰਮੇਸ਼ ਸਿੰਘ ਰਾਣਾ ਕਾਂਸ਼ੀ ਰਾਮ ਦੇ ਪਰਿਵਾਰ ਵੱਲੋਂ 1 ਲੱਖ ਰੁਪਈਆ, ਧੀਰਜ ਅਤੇ ਜਿੰਦੂ ਸਪੁੱਤਰ ਸ਼੍ਰੀ ਮੰਗਤ ਰਾਮ ਪੁਰਤਗਾਲ, ਉਹਨਾਂ ਵੱਲੋਂ ਵੀ 31,000 ਰੁਪਇਆ ਇਸ ਛਿੰਝ ਮੇਲੇ ਦੇ ਵਾਸਤੇ ਯੋਗਦਾਨ ਪਾਇਆ ਗਿਆ। ਤੇ ਹੋਰ ਵੀ ਬਹੁਤ ਸਾਰੇ ਦਾਨੀ ਸੱਜਣਾਂ ਵੱਲੋਂ ਸੋਨੇ ਦੀਆਂ ਮੁੰਦੀਆਂ ਤੇ ਹੋਰ ਦਾਨੀ ਰਾਸ਼ੀ ਜਿਹੜੀ ਆ, ਉਹ ਦਿੱਤੀ ਜਾ ਰਹੀ ਆ। ਅਸੀਂ ਸਾਰੀ ਛਿੰਝ ਕਮੇਟੀ, ਗ੍ਰਾਮ ਪੰਚਾਇਤ, ਧੰਨ ਧੰਨ ਗੁੱਗਾ ਜਾਹਰ ਪੀਰ ਸੇਵਾਦਾਰ ਮੰਡਲੀ ਵੱਲੋਂ ਉਹਨਾਂ ਸਾਰੇ ਦਾਨੀ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਅਸੀਂ ਨਾਲ ਹੀ ਅਸੀਂ ਧੰਨਵਾਦ ਕਰਦੇ ਹਾਂ NKN live, ਜਿਨ੍ਹਾਂ ਨੇ ਸਾਡਾ ਹਰ ਸਾਲ ਚਲਾਇਆ। ਅਸੀਂ ਇਸ ਸਾਲ ਵੀ ਉਮੀਦ ਕਰਦੇ ਹਾਂ ਕਿ ਇਸ ਸਾਲ ਵੀ ਉਹ ਆਪਣਾ ਲਾਈਵ ਚਲਾਉਣਗੇ। ਤੇ ਸਾਰੇ ਹੀ ਇਲਾਕੇ ਦੇ ਦਰਸ਼ਕ ਵੀਰਾਂ ਨੂੰ ਅਸੀਂ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਕਿ 28 ਤਰੀਕ ਨੂੰ ਪਿੰਡ ਬਖਲੌਰ ਵਿਖੇ ਦਿਨ ਬੁੱਧਵਾਰ 28 ਅਗਸਤ ਇਸ ਮੇਲੇ ਵਿੱਚ ਪਹੁੰਚ ਕੇ ਰੌਣਕ ਨੂੰ ਵਧਾਓ। ਸਾਰਿਆਂ ਨੂੰ ਜੀ ਆਇਆਂ ਆਖਾਂਗੇ। ਧੰਨਵਾਦ ਜੀ।